ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਹੈ। ਉਹ ਪਿਛਲੀ ਸਾਡੀ ਗਲਤੀ ਨੂੰ ਰੱਖ ਦਿਓ ਸਾਈਡ ਤੇ। ਮੈਂ ਤੁਹਾਨੂੰ ਇਹ ਕਹਿਣਾ ਹੈ ਕਿ ਹੁਣ ਵੀ ਦੇਖ ਲਓ ਦੋਨੋਂ ਰਵਾਇਤੀ ਪਾਰਟੀਆਂ ਦਾ ਰੋਲ। ਅਕਾਲੀਆਂ ਨੂੰ ਤਾਂ ਪਰਖ ਲਿਆ ਦਸ ਸਾਲ, ਲੁੱਟ ਖਸੁੱਟ, ਮਾਫੀਆ, ਬਦਮਾਸ਼ੀ, ਬਦਲਾਖੋਰੀ, ਪੁਲਿਸ ਦਾ ਸਿਆਸੀਕਰਨ, ਸਿਵਲ ਐਡਮਿਨਿਸਟ੍ਰੇਸ਼ਨ ਦਾ ਸਿਆਸੀਕਰਨ। ਐ ਲੱਗਦਾ ਸੀਗਾ ਕਿ ਪੁਲਿਸ ਦੇ ਜਿਹੜੀ ਐਡਮਿਨਿਸਟ੍ਰੇਸ਼ਨ ਆ ਉਹ ਅਕਾਲੀਆਂ ਦਾ ਐਕਸਟੈਂਸ਼ਨ ਕਾਊਂਟਰ ਹੈ, ਉਹਨਾਂ ਦਾ ਕੋਈ ਵਿੰਗ ਬਣ ਕੇ ਕੰਮ ਕਰ ਰਹੀ ਸਰਕਾਰ। ਔਰ ਕਾਂਗਰਸ ਨੇ ਦਸ ਸਾਲ ਕੋਠਿਆਂ ਤੇ ਚੜ੍ਹ ਕੇ ਰੌਲਾ ਪਾਇਆ ਕਿ ਇਹ ਮਾਫੀਆ ਲੋਕ ਨੇ, ਇਹਨਾਂ ਨੇ ਟਰਾਂਸਪੋਰਟ ਮਾਫੀਆ, ਸ਼ਰਾਬ mafia, land mafia, sand mafia, cable mafia, ਅਕਾਲੀਆਂ ਨੇ ਕਬਜ਼ਾ ਕੀਤਾ। ਲੋਕਾਂ ਨੇ ਬਦਲ ਲੱਭਣਾ ਸੀ। ਜਦੋਂ ਸਾਡੇ ਵਿੱਚ ਕੋਈ ਉਣਤਾਈ ਪਾਈ, ਉਹਨਾਂ ਨੇ ਕਾਂਗਰਸ ਨੂੰ ਵੋਟਾਂ ਸਤੱਤਰ ਐਮਐਲਏ ਬਣਾ ਕੇ। ਮੈਂ ਤੁਹਾਨੂੰ ਪੁੱਛਣਾ ਚਾਹਣਾ ਕਿ ਲਗਭਗ ਚਾਰ ਮਹੀਨੇ ਹੋ ਚੱਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਨੂੰ, ਕੋਈ ਫਰਕ ਨਜ਼ਰ ਆਉਂਦਾ ਅਕਾਲੀਆਂ ਦੀ ਤੇ ਕਾਂਗਰਸ ਸਰਕਾਰ ਦਾ? ਉਹੀ ਨੀਤੀਆਂ, ਉਹੀ ਨੀਅਤ, ਉਹੀ ਬੰਦੇ, ਉਹੀ ਪੁਲਿਸ ਵਾਲੇ ਜਿਹੜੇ ਇੱਥੇ ਲੁੱਟਦੇ ਸੀ ਮਾਲਵੇ 'ਚ, ਉਹ ਮਾਝੇ 'ਚ ਚਲੇ ਗਏ ਆ। ਜਿਹੜੇ ਮਾਝੇ ਵਾਲੇ ਲੁੱਟਦੇ ਸੀ ਉਹ ਦੁਆਬੇ 'ਚ ਚਲੇ ਗਏ ਆ। ਔਰ ਉਹੀ ਮਾਫੀਆ ਤੁਸੀਂ ਦੇਖ ਲਿਆ, ਕੈਪਟਨ ਅਮਰਿੰਦਰ ਸਿੰਘ ਨੇ ਬੜੀ ਮੁਸ਼ਕਲ ਨਾਲ ਨੌ ਰਤਨ ਲੱਭੇ ਸੀ ਆਪਣੇ ਵੱਲੋਂ, ਨੌ ਰਤਨ ਹੀਰੇ ਜਿਹੜੇ ਵਜ਼ੀਰ ਬਣਾਏ, ਤੇ ਉਹ ਦੇਖਿਆ ਮੁੱਛਾਂ ਵਾਲਾ ਵਜ਼ੀਰ ਇਹਨਾਂ ਦਾ ਇੱਕ ਪੈਂਤੀ ਸੱਟੇ, ਸਬਰ ਵੀ ਨਹੀਂ ਕੀਤਾ, ਛੱਬੀ ਕਰੋੜ ਦੀ ਖੱਡ ਤੇ ਇੱਕ ਆਪਣੇ ਬਹਾਦਰ ਨੇਪਾਲੀ ਖਾਲਸਾ ਨੇ ਉਹਦੇ ਨਾਮ ਤੇ ਬੇਨਾਮੀ ਹਵਾਲੇ ਦਾ ਪੈਸਾ ਭਰ ਕੇ ਉਸ ਆਦਮੀ ਦੇ ਨਾਮ ਤੇ ਖੱਡ ਲੈ ਲਈ। ਤੇਰਾਂ ਕਰੋੜ ਰੁਪਇਆ ਅਮਿਤ ਬਹਾਦਰ ਨੇਪਾਲ ਤੋਂ ਰਹਿਣ ਵਾਲਾ ਉਹਦਾ ਕਰਿੰਦਾ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਂਦਾ ਵਾ। ਜਿਸ ਆਦਮੀ ਦੀ ਮਹੀਨੇ ਦੀ ਤਨਖਾਹ ਦਸ ਹਜ਼ਾਰ ਰੁਪਇਆ, ਸਾਲ ਦੀ ਰਿਟਰਨ ਭਰਦਾ ਛਿਆਨਵੇਂ ਹਜ਼ਾਰ ਰੁਪਇਆ ਤੇ ਤੇਰਾਂ ਕਰੋੜ ਰੁਪਇਆ ਯਕਮੁਸ਼ਤ ਜਮ੍ਹਾਂ ਕਰਾਉਂਦਾ ਸਰਕਾਰ ਦੇ ਖਜ਼ਾਨੇ ਵਿੱਚ। ਹਾਹਾਕਾਰ ਮਚੀ ਥੱਲਿਓ, ਅਖਬਾਰਾਂ ਨੇ ਰੌਲਾ ਪਾਇਆ, ਲੋਕਾਂ ਨੇ ਗੱਲ ਚੁੱਕੀ, ਵਿਰੋਧੀਆਂ ਨੇ ਗੱਲ ਚੁੱਕੀ, ਲੇਕਿਨ ਕੈਪਟਨ ਅਮਰਿੰਦਰ ਸਿੰਘ ਬਜਾਏ ਉਹਦੇ ਖਿਲਾਫ ਐਕਸ਼ਨ ਲੈਣ ਤੋਂ ਉਹਨੂੰ ਬਚਾਉਣ ਦੇ ਰਾਹ ਤੇ ਤੁਰ ਪਿਆ। ਜਸਟਿਸ ਨਾਰੰਗ ਕਮਿਸ਼ਨ ਜਿਹੜਾ ਬਣਾਇਆ ਉਹ ਮਹਿਜ਼ ਲੋਕਾਂ ਦੀ ਅੱਖੀ ਕੱਟਾ ਪਾਉਣ ਵਾਸਤੇ। ਸਰਕਾਰਾਂ ਕਮਿਸ਼ਨ ਬਣਾਉਂਦੀਆਂ ਠੰਡੇ ਬਸਤੇ 'ਚ ਪਾਉਣ ਨੂੰ ਚੀਜ਼ਾਂ। ਤੁਹਾਨੂੰ ਯਾਦ ਆ ਮਲੂਕੇ ਨੇ ਉਹ ਕਿਤਾਬਾਂ ਦਾ ਕਾਂਡ ਕੀਤਾ ਸੀਗਾ? ਤੁਹਾਨੂੰ ਯਾਦ ਆ ਜਸਟਿਸ ਜਿੰਦਲ ਕਮਿਸ਼ਨ ਬਣਾਇਆ ਸੀ ਅਕਾਲੀ ਦਲ ਦੀ ਸਰਕਾਰ ਨੇ? ਕੋਈ ਪੜ੍ਹੀ ਰਿਪੋਰਟ ਜਸਟਿਸ ਜਿੰਦਲ ਕਮਿਸ਼ਨ ਦੀ ਕੋਈ?
ਕੋਈ ਉਸਨੇ ਕਿਸੇ ਨੂੰ ਸਜ਼ਾ ਦਿੱਤੀ, ਕਿਸੇ ਨੂੰ ਦੋਸ਼ੀ ਠਹਿਰਾਇਆ? ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਪੰਜਾਬ 'ਚ, ਜਸਟਿਸ ਜ਼ੋਰਾ ਸਿੰਘ ਕਮਿਸ਼ਨ ਬਿਠਾਇਆ ਬਾਦਲਾਂ ਨੇ। ਜ਼ੋਰਾ ਸਿੰਘ ਕਮਿਸ਼ਨ ਨੇ ਆਪਣੀ ਰਿਪੋਰਟ ਚੁੱਪ ਚਪੀਤੇ ਦੇ ਦਿੱਤੀ। ਕਿਸੇ ਨੂੰ ਸਜ਼ਾ ਦਿੱਤੀ, ਕਿਸੇ ਨੂੰ ਦੋਸ਼ੀ ਠਹਿਰਾਇਆ? ਇਸ ਲਈ ਭਰਾਓ, ਇਹ ਕਾਂਗਰਸ ਤੇ ਅਕਾਲੀ ਇੱਕੋ ਥੈਲੀ ਦੇ ਚੱਟੇ ਵੱਟੇ ਨੇ। ਉਹੀ ਨੀਤੀਆਂ, ਉਸੇ ਹੀ ਲੁੱਟ ਤੇ ਥੋੜੀ ਦੇਰ ਬਾਅਦ ਔਰ ਜੋ ਮਾਫੀਆ ਦੀ ਗੱਲਾਂ ਕਰਦੇ ਸੀ, ਟਰੱਕ ਯੂਨੀਅਨਾਂ ਤੇ ਕਬਜ਼ਾ ਕੀਤਾ ਕਾਂਗਰਸ ਦੇ ਲੀਡਰਾਂ ਨੇ। ਜੇ ਅਕਾਲੀ ਝੂਠੇ ਪਰਚੇ ਕਰਾਉਂਦੇ ਸੀ, ਹੁਣ ਕਾਂਗਰਸੀ ਝੂਠੇ ਪਰਚੇ ਕਰਾਉਣ ਲੱਗੇ ਆ। ਜੇ ਅਫਸਰਾਂ ਤੋਂ ਮਹੀਨਾ ਪਹਿਲਾਂ ਅਕਾਲੀ ਲੈਂਦੇ ਸੀਗੇ, ਹੁਣ ਕਾਂਗਰਸੀ ਲੈਣ ਲੱਗ ਪਏ ਨੇ। ਜੋ ਠੱਗੀ ਠੋਰੀ ਹੋ ਸਕਦੀ ਹੈ ਭਰਾਓ। ਇਸ ਲਈ ਮੈਂ ਤਾਂ ਤੁਹਾਨੂੰ ਸਿਰਫ ਇਹ ਆਵਾਜ਼ ਦੇਣ ਆਇਆ। ਮੈਂ ਬਹੁਤ ਦੇਰ ਤੋਂ ਲੜ ਰਿਹਾ। ਮੈਨੂੰ ਲੋਕੀ ਅਖਬਾਰਾਂ ਕਈ ਵਾਰ ਲਿਖ ਦਿੰਦੇ ਨੇ ਕਿ ਖਹਿਰਾ ਬਹੁਤ ਅਗਰੈਸਿਵ ਲੀਡਰ ਹੈ। ਅੰਗਰੇਜ਼ੀ ਚ ਅਗਰੈਸਿਵ ਮਤਲਬ ਕਿ ਲੜਾਕਾ। ਮੈਂ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਅੱਜ ਆਪਣੇ ਦਰਮਿਆਨ ਦੇ ਸਿੱਖਿਆ ਮੰਤਰੀ ਸੀਗੇ, ਉਹਨਾਂ ਨੇ ਮੈਨੂੰ ਇੱਕ ਗੱਲ ਸਿਖਾਈ ਹੈ ਕਿ ਆਪਣੀ ਜ਼ਿੰਦਗੀ ਵਿੱਚ ਡਰਨਾ ਨਹੀਂ ਕਦੇ ਕਿਸੇ ਤੇ ਸੱਚ ਦੇ ਉੱਤੇ ਪਹਿਰਾ ਦੇਣਾ ਵਾ। ਮੈਂ ਪਿਛਲੇ ਦਸ ਸਾਲ ਤੋਂ, ਵੈਸੇ ਤਾਂ ਜ਼ਿਆਦਾ ਦੇਰ ਦਾ ਲੱਗਾ, ਪਰ ਬੰਦੇ ਦੀ ਰੈਕਗਨੀਸ਼ਨ ਉਦੋਂ ਹੁੰਦੀ ਹੈ ਜਦੋਂ ਐਮਐਲਏ ਬਣਦਾ। ਮੈਂ ਦੋ ਹਜ਼ਾਰ ਸੱਤ ਵਿੱਚ ਐਮਐਲਏ ਬਣਿਆ। ਸਾਰੀ ਕਾਂਗਰਸ ਮੂਕ ਦਰਸ਼ਕ ਬਣ ਕੇ ਬੈਠੀ ਹੋਈ ਸੀ। ਜੋ ਮੈਂ ਗੱਲਾਂ ਕਹਿ ਰਿਹਾ, ਸ਼ਾਮ ਦਾ ਟਾਈਮ ਆ, ਉਸ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਰਿਹਾ। ਬੀਬੀ ਭੱਠਲ ਰਲੀ ਹੋਈ ਸੀ ਇਹਨਾਂ ਦੇ ਨਾਲ, ਸਾਰਾ ਬੇਅੰਤ ਸਿੰਘ ਦਾ ਪਰਿਵਾਰ ਰਲਿਆ ਹੋਇਆ ਸੀ ਅਕਾਲੀਆਂ ਦੇ ਨਾਲ। ਆ ਜਿਹੜਾ ਰਾਣਾ ਗੁਰਜੀਤ ਸਵੇਰੇ ਤੇ ਦਾ ਛੇ ਝੂਠੇ ਮੁਕੱਦਮੇ ਦਰਜ ਹੋਏ ਨੇ, ਤੇ ਰਾਣਾ ਗੁਰਜੀਤ ਦੀ ਪਹਿਲਾਂ ਸ਼ੂਗਰ ਮਿਲ ਸੀਗੀ ਤੇ ਬਾਅਦ ਵਿੱਚ ਅਕਾਲੀ ਦਲ ਬਾਦਲ ਦੀ ਸਰਕਾਰ ਨੇ ਸ਼ਰਾਬ ਦੀ ਮਿੱਲ ਦਾ ਪਿੰਡ ਲੋਕੇ ਤਰਨ ਤਾਰਨ ਵਿੱਚ ਇੱਕ ਉਹਨੂੰ ਲਾਇਸੈਂਸ ਦਿੱਤਾ। ਹੈਨਰੀ ਸਾਹਿਬ ਨੂੰ ਬੱਸਾਂ ਦੇ ਲਾਇਸੈਂਸ ਮਿਲਦੇ ਸੀ, ਕਿੱਕੀ ਹੋਣਾਂ ਦੇ ਪਰਮਿਟ ਵੱਧਦੇ ਸੀ, ਉਧਰ ਪਰੇ ਡਿੰਪੇ ਹੋਣਾਂ ਦੀਆਂ ਬੱਸਾਂ ਚੱਲਦੀਆਂ ਸੀ। ਸਾਰਿਆਂ ਨੇ ਮਿਲੀ ਭੁਗਤ ਦੀ ਰਾਜਨੀਤੀ ਕੀਤੀ, ਪਰ ਮੈਂ ਇਕੱਲਾ ਉੱਥੇ ਸਾਹਮਣੇ ਉਹਨਾਂ ਦੇ ਨਾਲ ਲੜਦਾ ਰਿਹਾ। ਮੇਰੇ ਤੇ ਛੇ ਝੂਠੇ ਮੁਕੱਦਮੇ ਦਰਜ। ਔਰ ਤੁਹਾਨੂੰ ਮੈਂ ਦੱਸਾਂ, ਸ਼ਾਇਦ ਮਾਲਵੇ ਚ ਦੂਰ ਬੈਠੇ ਹੋ, ਤੁਹਾਨੂੰ ਨਹੀਂ ਪਤਾ ਲੱਗਿਆ, ਇੱਕ ਮੁਕੱਦਮਾ ਮੇਰੇ ਤੇ ਕਹਿੰਦੇ ਸੀ sukhpal khaira ਐਮਐਲਏ ਨੇ ਛੇ ਹਜ਼ਾਰ ਰੁਪਏ ਦੀ ਟਰੱਕ ਦੀ ਤਰਪਾਲ ਚੋਰੀ ਕਰਕੇ ਨੱਠ ਗਿਆ। ਇਹ ਵੀ ਪਰਚਾ ਮੇਰੇ ਤੋਂ ਹੋਇਆ ਸੀ। ਕਿਉਂ ਕਰਦੇ ਸੀ ਪਰਚੇ? ਕਿਉਂ ਕਰਦੇ ਪਰਚੇ? ਤਾਂ ਕਿ ਉਹ ਸਾਨੂੰ ਡਰਾ ਸਕਣ। ਆਮ ਤੌਰ ਤੇ ਪਿੰਡਾਂ 'ਚ ਪਰਚੇ ਕੀਤੇ ਜਾਂਦੇ ਨੇ ਤੇ ਮੁੜ ਕੇ ਸਰੋਪਾ ਪਾਇਆ ਜਾਂਦਾ, ਉਹਨਾਂ ਨੇ ਕਿਹਾ ਇਹਨੂੰ ਵੀ ਡਰਾਓ। ਮੇਰੇ ਤੇ ਤੁਹਾਨੂੰ ਯਾਦ ਹੈ ਕਿ ਫਾਜ਼ਿਲਕਾ ਦੇ ਲਾਗੇ ਕੋਈ ਨਸ਼ੇ ਦਾ ਇਲਜ਼ਾਮ ਲਾਤਾ ਸੀਗਾ ਝੂਠਾ ਜਿਹਾ। ਮੈਂ ਜਾ ਕੇ ਬਾਹਰ ਐਮਐਲਏ ਹੋਊਂਗਾ, ਮੈਂ ਹਾਈ ਕੋਰਟ ਉਲਟਾ ਮੈਂ ਗਿਆ, ਮੈਂ ਕਿਹਾ ਮੇਰੀ ਜਾਂਚ ਹੋਣੀ ਚਾਹੀਦੀ ਹੈ, ਮੇਰੀ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ। ਅਗਰ ਮੈਂ ਕੋਈ ਗਲਤ ਕੰਮ ਕੀਤਾ, ਮੈਂ ਕਾਨੂੰਨ ਤੋਂ ਉੱਤੇ ਨਹੀਂ। ਇਸ ਕਰਕੇ ਇਹ ਕਾਂਗਰਸ ਇੱਕ ਮੂਕ ਦਰਸ਼ਕ, ਕਮਜ਼ੋਰ ਆਪੋਜੀਸ਼ਨ, ਮਿਲੀ ਭੁਗਤ ਦੀ ਪੋਲਿਟਿਕਸ ਤੁਹਾਨੂੰ ਇਲੈਕਸ਼ਨਾਂ 'ਚ ਵੀ ਕਹਿੰਦੇ ਸੀਗੇ। ਲੇਕਿਨ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਦੱਸੋ ਮੈਨੂੰ, ਨਵਜੋਤ ਸਿੰਘ ਸਿੱਧੂ ਉਹ ਕੇਬਲ ਮਾਫੀਆ ਦੀ ਗੱਲ ਕਰ ਰਿਹਾ ਨਾ ਪੰਜਾਬ ਦੇ ਵਿੱਚ, ਉਹ ਕਹਿੰਦਾ ਨਾ ਕਿ ਛੇ ਸੌ ਚੁਰਾਸੀ ਕਰੋੜ ਦਾ ਘਾਟਾ ਪਾਇਆ ਸਰਕਾਰ ਨੂੰ ਫਲਾਨੀ ਕੰਪਨੀ ਨੇ, ਤੇ ਕੀ ਅਮਰਿੰਦਰ ਸਿੰਘ ਉਹਦੇ ਖਿਲਾਫ ਐਕਸ਼ਨ ਲੈਣ ਨੂੰ ਤਿਆਰ ਹੈ? ਨਹੀਂ ਲਊਗਾ। ਮਨਪ੍ਰੀਤ ਸਿੰਘ ਬਾਦਲ ਜਾਂ ਹੋਰ ਕਾਂਗਰਸ ਦੇ ਐਮਐਲਏ ਕਹਿੰਦੇ ਜੀ ਫਲਾਨੀ ਗੱਲ ਅਕਾਲੀਆਂ ਦਾ, ਅਕਾਲੀਆਂ ਦੇ ਬਾਦਲ ਦੇ ਖਿਲਾਫ ਐਕਸ਼ਨ ਲਵੋ, ਨਹੀਂ ਲਊਗਾ। ਉਹਦਾ ਕਾਰਨ ਹੈ ਕਿ ਬਾਦਲਾਂ ਨੇ ਜਾਣ ਤੋਂ ਪਹਿਲਾਂ ਅਮਰਿੰਦਰ ਸਿੰਘ ਦੇ ਦੋ ਵੱਡੇ ਭ੍ਰਿਸ਼ਟਾਚਾਰ ਦੇ ਮੁਕੱਦਮੇ, ਲੁਧਿਆਣਾ ਸਿਟੀ ਸੈਂਟਰ ਕਰੋੜਾਂ ਸੈਂਕੜੇ ਕਰੋੜਾਂ ਦਾ ਘੁਟਾਲਾ, ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਸੈਂਕੜੇ ਕਰੋੜਾਂ ਦਾ ਘੁਟਾਲਾ, ਉਹ ਜਾਣ ਤੋਂ ਪਹਿਲਾਂ ਕੈਂਸਲੇਸ਼ਨ ਰਿਪੋਰਟ ਫਾਈਲ ਕਰਕੇ ਗਈ ਬਾਦਲ ਦੀ ਸਰਕਾਰ ਕਿ ਸਾਡੀ ਸਰਕਾਰ ਇਹ ਮੁਕੱਦਮੇ ਕੈਂਸਲ ਕਰਾਉਣਾ ਚਾਹੁੰਦੀ ਹੈ ਅਦਾਲਤ ਵਿੱਚੋਂ। ਔਰ ਅਮਰਿੰਦਰ ਤੋਂ ਵਾਅਦਾ ਲਿਆ ਇਹ ਕਿ ਤੇਰੀ ਸਰਕਾਰ ਬਣ ਜਾਵੇ ਤੇ ਤੂੰ ਮੁੜ ਕੇ ਸਾਡੇ ਖਿਲਾਫ ਕੋਈ ਇਨਕੁਆਇਰੀ ਨਾ ਕਰ। ਕੀਤੀ ਕਿਸੇ ਨੇ ਇਨਕੁਆਇਰੀ ਉਹਨਾਂ ਦੇ ਖਿਲਾਫ? ਬੱਸਾਂ ਘੱਟ ਬਣਾਈਆਂ ਕੀ ਸੁਖਬੀਰ ਨੇ? ਹੋਟਲ ਘੱਟ ਬਣਾਏ ਪੰਜਾਬ ਦੇ ਵਿੱਚ? ਉਹ ਜਿਹੜਾ ਚੰਡੀਗੜ੍ਹ ਦੇ ਲਾਗੇ ਮੁੱਲਾਪੁਰ ਹੋਟਲ ਬਣਾਇਆ, ਸਰਕਾਰੀ ਖਜ਼ਾਨੇ ਚੋਂ ਧੱਕੇ ਨਾਲ ਸੜਕ ਬਣਾਈ ਸਿੱਧੀ ਹੋਟਲ ਨੂੰ। ਸਾਰਾ ਮੁੱਲਾਪੁਰ ਨਵੇਂ ਚੰਡੀਗੜ੍ਹ ਦਾ ਮਾਸਟਰ ਪਲਾਨ ਚੇਂਜ ਚੇਂਜ ਕੀਤਾ। ਕਿਸੇ ਨੇ ਐਕਸ਼ਨ ਲਿਆ ਉਹਨਾਂ ਦਾ? ਨਹੀਂ ਹੋਣਾ ਐਕਸ਼ਨ, ਕਿਉਂਕਿ ਇਹ ਰਲੇ ਮਿਲੇ ਹੋਏ। ਇਸ ਤੁਹਾਨੂੰ ਕਹਿਣ ਆਇਆ, ਹਲੇ ਅਸੀਂ ਨਿਕਲੇ ਆ, ਅਸੀਂ ਹਰ ਵਰਗ ਦੇ ਲੋਕਾਂ ਦੇ ਨਾਲ। ਸਾਨੂੰ ਕਹਿੰਦੇ ਜੀ ਇਹ ਗਰਮ ਦਲੀਏ ਨੇ, ਇਹ ਬਾਹਰਲੇ ਖਾਲਿਸਤਾਨੀਆਂ ਤੋਂ ਪੈਸੇ ਲੈਂਦੇ ਨੇ, ਇਹ ਫਲਾਨਿਆਂ ਦੇ ਨਾਲ ਲੜੇ ਨੇ। ਤੁਹਾਨੂੰ ਲੱਗਦਾ ਰੂਬੀ ਗਰਮ ਦਲੀ ਲੱਗਦੀ ਕੋਈ? ਕੋਈ ਤਾਂ ਕੋਈ ਐਮਐਲਏ ਸਾਡਾ ਗਰਮ ਦਲੀਆ ਲੱਗਦਾ ਵਾ? ਕੋਈ ਸਭ ਤੋਂ ਇਮਾਨਦਾਰ ਅਗਰ ਪੰਜਾਬ ਦੀ ਰਾਜਨੀਤੀ ਵਿੱਚ ਬੜੇ ਦਹਾਕਿਆਂ ਤੋਂ ਬਾਅਦ ਕੋਈ ਆਏ ਨੇ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਆਏ ਨੇ। ਕਦੀ ਦੇ ਦਿੰਦੇ ਬਿਆਨ ਜੀ ਆਮ ਆਦਮੀ ਪਾਰਟੀ ਦੇ ਦਸ ਐਮਐਲਏ ਭਾਰਤੀ ਜਨਤਾ ਪਾਰਟੀ ਚੱਲੇ ਆ। ਫਿਰ ਆ ਦਿੰਦੇ ਬਿਆਨ ਜੀ ਤੇਰਾਂ ਦੀ ਗੱਲ ਹੋ ਗਈ ਸੁਖਬੀਰ ਸਿੰਘ ਬਾਦਲ ਦੇ ਨਾਲ, ਕੋਈ ਕਹਿੰਦਾ ਜੀ ਕਾਂਗਰਸ ਦੇ ਨਾਲ ਚੱਲ ਗਏ। ਮੈਂ ਇੱਕ ਇੱਕ ਐਮਐਲਏ ਦੀ ਗਵਾਹੀ ਦਿੰਦਾ, ਜਿੰਨਾ ਮੈਂ ਇਹਨਾਂ ਨੂੰ ਕੋਲੋਂ ਹੋ ਕੇ ਦੇਖਿਆ, ਜਿੰਨੀ ਜਾਗਦੀ ਜ਼ਮੀਰ ਸਾਡੇ ਐਮਐਲਏ ਦੀ ਆ, ਉਹਦੀ ਤਾਂ ਕਿਸੇ ਵੱਡੇ ਤੋਂ ਵੱਡੇ ਨਾ ਅਕਾਲੀ ਦੀ ਕੋਲ ਆ ਤੇ ਨਾ ਕਿਸੇ ਕਾਂਗਰਸ ਦੀ। ਹੁਣ ਆ ਗਈ ਗੱਲ ਮੌਜੂਦਾ ਦੋ ਤਿੰਨ ਇਸ਼ੂਜ਼। ਇੱਕ ਤਾਂ ਆਤਮ ਹੱਤਿਆ ਹੋ ਰਹੀਆਂ ਪੰਜਾਬ, ਮੈਂ ਪਰਸੋਂ ਅਜਨਾਲੇ ਦੇ ਪਿੰਡ ਤੇੜਾ ਕਲਾਂ ਗਿਆ ਸੀ। ਇੱਕ ਮੇਜਰ ਸਿੰਘ ਨਾਮੀ ਕਿਸਾਨ ਨੇ ਆਤਮ ਹੱਤਿਆ ਕੀਤੀ। ਉਹਨੇ ਨੋਟ ਛੱਡਿਆ, ਆਪਣਾ ਆਤਮਦਾਹ ਕਰਨ ਵੇਲੇ ਲਿਖ ਕੇ ਗਿਆ ਕਿ ਕੈਪਟਨ ਅਮਰਿੰਦਰ ਸਿੰਘ ਤੇ ਪੰਜਾਬ ਦੀ ਸਰਕਾਰ ਇਹ ਆਪਣੇ ਵਾਅਦੇ ਤੋਂ ਭੱਜ ਗਈ ਹੈ। ਮੇਰੇ ਤੇ ਗਿਆਰਾਂ ਲੱਖ ਰੁਪਏ ਦਾ ਕਰਜ਼ਾ, ਪੰਜ ਕਿੱਲੇ ਮੇਰੀ ਜ਼ਮੀਨ, ਇੱਕੋ ਹੀ ਮੁੰਡਾ ਪੜ੍ਹਿਆ ਲਿਖਿਆ ਦਿੱਲੀ ਵਿੱਚ ਕਿਸੇ ਕਾਲ ਸੈਂਟਰ 'ਚ ਅੱਠ ਹਜ਼ਾਰ ਦੀ ਨੌਕਰੀ ਕਰਦਾ। ਤੁਸੀਂ ਮੈਨੂੰ ਦੱਸੋ, ਅੱਠ ਹਜ਼ਾਰ ਦੀ ਨੌਕਰੀ ਤੇ ਪੰਜ ਕਿੱਲਿਆਂ ਦੀ ਆਮਦਨ ਕਰਜ਼ਾ ਲਾਹ ਸਕਦੀ ਸੀ? ਉਹਨੇ ਕਿਹਾ, ਮੇਰੇ ਨਾਲ ਅਮਰਿੰਦਰ ਸਿੰਘ ਨੇ ਵਾਅਦਾ ਖਿਲਾਫੀ ਕੀਤੀ ਆ। ਨੋਟ ਲਿਖ ਕੇ ਗਿਆ ਕਿ ਮੇਰੀ ਮੌਤ ਦੇ ਜ਼ਿੰਮੇਵਾਰ ਕੈਪਟਨ ਤੇ ਪੰਜਾਬ ਸਰਕਾਰ। ਤੇ ਕੈਪਟਨ ਸਾਹਿਬ, ਮੈਂ ਪੁੱਛਣਾ ਚਾਹੁੰਦਾ, ਤੁਹਾਡੇ ਬਣਨ ਤੋਂ ਬਾਅਦ ਸਗੋਂ ਆਤਮ ਹੱਤਿਆਵਾਂ ਜ਼ਿਆਦਾ ਵੱਧ ਗਈਆਂ ਨੇ, ਖੇਤ ਮਜ਼ਦੂਰ ਮਰ ਰਹੇ ਨੇ। ਅੱਜ ਤਾਂ ਅੱਜ ਦੀਆਂ ਅਖਬਾਰਾਂ ਚੁੱਕ ਕੇ ਦੇਖ ਲਓ, ਉਥਾਲਾ ਪਿੰਡ ਆ ਮਲੇਰਕੋਟਲੇ ਦਾ, ਉੱਥੋਂ ਦਾ ਕਿਸਾਨ ਨੇ ਆਤਮ ਹੱਤਿਆ ਕੀਤੀ। ਜਦ ਆਪਾਂ ਗੱਲਾਂ ਕਰ ਰਹੇ ਇੱਥੇ, ਕੋਈ ਨਾ ਕੋਈ ਕਿਸਾਨ, ਕੋਈ ਨਾ ਕੋਈ ਕਿਸਾਨ ਸੋਚ ਰਿਹਾ ਵਾ ਕਿ ਮੇਰਾ ਪੰਜਾਬ ਦੇ ਵਿੱਚ ਕੋਈ ਭਵਿੱਖ ਨਹੀਂ। ਸਾਡੇ ਬੱਚੇ ਟੈਂਕੀਆਂ ਤੇ ਚੜੇ ਹੋਏ ਨੇ, ਲੱਥਾ ਕੋਈ ਟੈਂਕੀਆਂ ਤੋਂ? ਦਿੱਤੀ ਕਿਸੇ ਨੂੰ ਨੌਕਰੀ ਇਹਨਾਂ ਨੇ? ਇਹ ਕੀ ਹੋ ਰਿਹਾ ਪੰਜਾਬ ਦੇ ਵਿੱਚ? ਇਹ ਹੋ ਰਿਹਾ ਵਾ ਕਿ ਪੰਜਾਬ ਦੀ ਉਮੀਦ ਮਰ ਰਹੀ ਲੋਕਾਂ ਦੀ। ਜਦੋਂ ਲੋਕਾਂ ਦੀ ਆਸ ਮਰਦੀ ਆ, ਜਦੋਂ ਲੋਕੀ ਬੇਉਮੀਦ ਹੁੰਦੇ ਨੇ, ਮਾਯੂਸ ਹੁੰਦੇ ਨੇ, ਉਦੋਂ ਇਹ ਕਦਮ ਚੁੱਕਦੇ ਨੇ। ਇਸ ਲਈ ਮੈਂ ਕਹਿਣਾ ਚਾਹੁੰਦਾ ਕਿ ਕੈਪਟਨ ਅਮਰਿੰਦਰ ਸਿੰਘ ਸਰਕਾਰ ਇਸ ਕਰਜ਼ੇ ਦੀ ਜੋ ਮੁੱਦਾ ਤੇ ਜੋ ਇਹਨਾਂ ਨੇ ਆਪਣਾ ਬਣਾਇਆ ਸੀਗਾ, ਇਹ ਲੋਨ ਵੇਵਰ ਦਾ ਜਿਹੜਾ ਜਿਹੜਾ ਬਣਾਇਆ ਇਹਨਾਂ ਨੇ ਪੂਰਾ ਇੱਕ ਜੁਗਾੜ, ਉਹ ਟੋਟਲ ਧੋਖਾ ਵਾ। ਪਹਿਲਾਂ ਕਹਿੰਦਾ ਸੀ ਸਾਰਿਆਂ ਦਾ ਕਰਜ਼ਾ ਮਾਫ, ਹੁਣ ਕਹਿੰਦੇ ਨੇ ਪੰਜ ਕਿੱਲੇ ਤੋਂ ਥੱਲੇ ਦਾ ਕਰਜ਼ਾ ਮਾਫ, ਫਿਰ ਕਹਿੰਦੇ ਉਹਦੇ ਚੋਂ ਵੀ ਦੋ ਲੱਖ ਤੋਂ ਥੱਲੇ ਦਾ ਕਰਜ਼ਾ ਮਾਫ। ਜੇ ਕਿਸੇ ਦਾ ਦੋ ਲੱਖ ਦਸ ਹਜ਼ਾਰ ਰੁਪਈਆ ਵੀ ਆ, ਉਹ ਦੋ ਲੱਖ ਚ ਨਹੀਂ ਆਊਗਾ। ਜੇ ਕਿਸੇ ਦੀ ਸਵਾ ਪੰਜ ਕਿੱਲੇ ਜ਼ਮੀਨ ਆ, ਉਹ ਪੰਜ ਕਿੱਲੇ ਚ ਨਹੀਂ ਆਉਂਦਾ। ਮੀਂਗਣਾ ਪਾ ਕੇ ਅਸਲ ਕਹਾਣੀ ਕੀ ਆ ਕਿ ਦੇਣਾ ਨਹੀਂ ਚਾਹੁੰਦੇ, ਨੀਅਤ ਚੰਗੀ ਨਹੀਂ। ਇਸ ਲਈ ਅੱਜ ਮੈਂ ਪ੍ਰੈਸ ਦੇ ਰਾਹੀਂ ਵੀ ਸਾਰੇ ਪੰਜਾਬ 'ਚ ਜਦੋਂ ਨਿਕਲਿਆ, ਮੇਰਾ ਪ੍ਰਸਤਾਵ ਹੈ ਕਿ ਪੰਜਾਬ ਸਰਕਾਰ ਇੱਕ ਸਾਲ ਵਾਸਤੇ, ਅੰਗਰੇਜ਼ੀ ਚ ਕਹਿੰਦੇ ਨੇ ਮੋਰੇਟੋਰੀਅਮ ਲਾ ਦੇਵੇ ਕਰਜ਼ਿਆਂ ਦੀ ਰਿਕਵਰੀ ਤੇ ਤੇ ਵਿਆਜ ਦੀ ਅਦਾਇਗੀ ਦੇ ਉੱਤੇ। ਮੋਰੇਟੋਰੀਅਮ ਯਾਨੀ ਕਿ ਉੱਤੇ ਰੋਕ ਲਾ ਦੇਵੇ ਇੱਕ ਸਾਲ ਵਾਸਤੇ। ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਸਾਹ ਲੈ ਲੈਣ ਦੇਵੇ। ਸਾਹ ਨਹੀਂ ਆ ਰਿਹਾ ਸਾਨੂੰ, ਸਾਡੇ ਲੋਕਾਂ ਨੂੰ ਸਾਹ ਨਹੀਂ ਆ ਰਿਹਾ। ਇੱਕ ਸਾਲ ਦਾ ਸਮਾਂ, ਨਾ ਕੋਈ ਕਰਜ਼ਾ ਮੰਗਣ ਆਵੇ, ਨਾ ਕੋਈ ਵਿਆਜ ਲੈਣ ਆਵੇ। ਇੱਕ ਇਹ ਮੈਂ ਕੋਈ ਆਪਣੇ ਕੋਲੋਂ ਗੱਲ ਨਹੀਂ ਕਹਿ ਰਿਹਾ। ਕਰਨਾਟਕਾ ਦੀ ਸਰਕਾਰ ਦੋ ਹਜ਼ਾਰ ਤੇਰਾਂ ਉੱਥੇ ਬਹੁਤ ਭਾਰੀ ਸੋਕਾ ਪੈ ਗਿਆ। ਓਮਾਨ ਚੰਡੀ ਮੁੱਖ ਮੰਤਰੀ ਕਰਨਾਟਕਾ, ਉਸਨੇ ਕੈਬਨਿਟ ਦੀ ਮੀਟਿੰਗ ਸੱਦੀ। ਉਸਨੇ ਸਾਰੇ ਕੇਰਲਾ ਦੇ ਵਿੱਚ ਇੱਕ ਸਾਲ ਵਾਸਤੇ ਮੋਰੇਟੋਰੀਅਮ ਲਾਤਾ ਉਹਨਾਂ ਨੇ ਸਾਰੇ ਕਰਜ਼ੇ ਤੇ ਅਤੇ ਵਿਆਜ ਸਭ ਕੁਝ। ਭਰਾਓ, ਸਰਕਾਰਾਂ ਕਰ ਸਕਦੀਆਂ ਜੇ ਚਾਹਣ ਤਾਂ।
ਜੇ ਉਹ ਆਪਣੇ ਵਾਸਤੇ ਇੱਕ ਫੌਜ ਰੱਖ ਸਕਦੀਆਂ ਐਡਵਾਈਜ਼ਰਾਂ ਦੀਆਂ ਤੇ ਓਐਸਡੀਆਂ ਦੀਆਂ, ਜਿਹਨਾਂ ਨੂੰ ਦੋ ਦੋ ਲੱਖ ਰੁਪਇਆ ਮਹੀਨੇ ਦੀ ਤਨਖਾਹ ਦਿੰਦੇ ਨੇ, ਕੀ ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਕਰ ਸਕਦੇ? ਇਸ ਲਈ ਮੈਂ ਤੁਹਾਨੂੰ ਸਿਰਫ ਕਹਿਣ ਆਇਆ ਵਾਂ ਔਰ ਮੈਂ ਮੰਗ ਕੀਤੀ ਆ ਕਿ ਇੱਕ ਵਿਧਾਨ ਸਭਾ ਦਾ ਸੈਸ਼ਨ ਘੱਟੋ ਘੱਟ ਤਿੰਨ ਦਿਨ ਦਾ ਕੱਲਾ ਕਿਸਾਨਾਂ ਦੀ ਤੇ ਖੇਤ ਮਜ਼ਦੂਰਾਂ ਦੀ ਆਤਮ ਹੱਤਿਆ ਤੇ ਰੱਖਿਆ ਜਾਵੇ, ਬੇਸ਼ੱਕ ਉਹਨੂੰ ਦਿਖਾਇਆ ਜਾਵੇ ਦੂਰਦਰਸ਼ਨ ਤੇ ਲਾਈਵ। ਉਹ ਉਹਦਾ ਤਾਂ ਸਾਡੇ ਸਾਡਾ ਪਤਾ ਨਹੀਂ ਲੱਗਣ ਦਿੰਦੇ। ਸਾਡੇ ਬੰਦਿਆਂ ਦੀਆਂ ਪੱਗਾਂ ਲਾਹਤੀਆਂ, ਸਾਡੀਆਂ ਭੈਣਾਂ ਦੀਆਂ ਚੁੰਨੀਆਂ ਲਾਹਤੀਆਂ, ਇਹਨਾਂ ਨੂੰ ਕੁੱਟਿਆ ਗਿਆ। ਕੀ ਤੁਸੀਂ ਲੋਕਾਂ ਨੇ ਸਾਨੂੰ ਉੱਥੇ ਪੱਗਾਂ ਲਵਾਉਣ ਲਈ ਭੇਜਿਆ ਵਾ? ਅਸੀਂ ਗੈਰਤਮੰਦ ਆਦਮੀ ਹਾਂ, ਤੁਸੀਂ ਸਾਰੇ ਅਖਲਾਕੀ ਆਦਮੀ ਹੋ। ਇਸ ਲਈ ਭਰਾਓ, ਇਹ ਸਰਕਾਰ ਬਿਲਕੁਲ ਅਕਾਲੀ ਦਲ ਦਾ ਐਕਸਟੈਂਸ਼ਨ ਕਾਊਂਟਰ ਬਣ ਗਈ ਹੈ। ਕੱਲਾ ਝੰਡਿਆਂ ਦੇ ਤੇ ਪੱਗਾਂ ਦੇ ਰੰਗ ਬਦਲੇ ਨੇ, ਬਾਕੀ ਸਭ ਕੁਝ ਜਿਉਂ ਦਾ ਤਿਉਂ ਚੱਲ ਰਿਹਾ। ਪਹਿਲਾਂ ਸੁਖਬੀਰ ਲੁੱਟਦਾ ਸੀ, ਹੁਣ ਰਾਣਾ ਗੁਰਜੀਤ ਲੁੱਟਣ ਲੱਗ ਗਿਆ। ਪਹਿਲਾਂ ਵਿਕਰਮ ਲੁੱਟਦਾ ਸੀ, ਹੁਣ ਕੈਪਟਨ ਅਮਰਿੰਦਰ ਸਿੰਘ ਦੇ ਬੰਦੇ ਲੁੱਟਣ ਲੱਗ ਗਏ। ਇਸ ਲਈ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਆਪਾਂ ਪਰਖ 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 ਕੇ ਦੁਬਾਰਾ ਪਰਖੀਦਾ ਨਹੀਂ ਕਿਸੇ ਬੰਦੇ ਨੂੰ। ਬਹੁਤ ਵਾਰੀ ਪਰਖਿਆ ਪਿਛਲੇ ਚਾਰ ਮਹੀਨਿਆਂ ਵਿੱਚ ਕੈਪਟਨ ਸਾਹਿਬ ਇੱਕ ਦਿਨ ਪੰਜਾਬ ਅਫਸਰ ਚਲਾ ਰਹੀ ਹੈ ਸਰਕਾਰ। ਕਾਂਗਰਸ ਦੇ ਐਮਐਲਏ ਨੂੰ, ਐਮਐਲਏ ਅਮਰਿੰਦਰ ਸਿੰਘ ਨੂੰ ਨਹੀਂ ਮਿਲ ਸਕਦੇ, ਵਜ਼ੀਰ ਵੀ ਨਹੀਂ ਮਿਲ ਸਕਦੇ। ਕੈਪਟਨ ਅਮਰਿੰਦਰ ਸਿੰਘ ਦੀ ਇੱਛਾ ਸ਼ਕਤੀ ਬਹੁਤ ਕਮਜ਼ੋਰ ਹੋ ਗਈ ਆ। ਕੈਪਟਨ ਸਾਹਿਬ ਜਿੱਦਾਂ ਉਹਨਾਂ ਨੇ ਪਹਿਲਾਂ ਐਲਾਨ ਕਰਤਾ ਕਿ ਮੈਂ ਗਾਂਹ ਇਲੈਕਸ਼ਨ ਨਹੀਂ ਲੜਨੀ ਆ, ਤਾਂ ਮੇਰਾ ਮੈਨੂੰ ਲੱਗਦਾ ਉਹ ਕਹਿੰਦਾ ਮੈਂ ਐਵੇਂ ਸਿਰ ਖਪਾਈ ਕਿਉਂ ਕਰਾਂ, ਜੋ ਹੁੰਦਾ ਫਿਰ ਦੇਖੀ ਜਾਊਗੀ। ਇਸ ਲਈ ਉਹਨਾਂ ਦਾ ਕੋਈ ਇੰਟਰਸਟ ਨਹੀਂ ਸਰਕਾਰ ਚਲਾਉਣ ਲਈ। ਇਸ ਲਈ ਮੈਂ ਤੁਹਾਨੂੰ ਸਭ ਨੂੰ ਅਪੀਲ ਕਰਦਾ ਵਾਂ, ਤੁਸੀਂ ਸਾਰੇ ਬਹੁਤ ਉਹ ਲੋਕ ਹੋ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਮਾਲਵੇ ਦੇ ਵਿੱਚ ਆਧਾਰ ਬਣਾ ਕੇ ਰੱਖਿਆ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਅਸੀਂ ਇਲੈਕਸ਼ਨਾਂ ਸਾਰੀਆਂ ਲੜਾਂਗੇ, ਕਾਰਪੋਰੇਸ਼ਨਾਂ, ਗੁਰਦਾਸਪੁਰ, ਪੰਚਾਇਤਾਂ, ਇਹ ਛੋਟੀਆਂ ਇਲੈਕਸ਼ਨਾਂ ਨੇ। ਇਹ ਕਈ ਵਾਰ ਸਰਕਾਰ ਪ੍ਰਭਾਵਿਤ ਕਰ ਜਾਂਦੀ ਹੈ, ਬੂਥ ਰਿਗਿੰਗ, ਬਦਮਾਸ਼ੀ, ਗੁੰਡਾਗਰਦੀ। ਅਸਲ ਤਿਆਰੀ ਕਮਰ ਕੱਸੇ ਤੁਹਾਨੂੰ ਮੈਂ ਕਹਿਣਾ, ਅਸੀਂ ਪੰਜਾਬ ਫੇਰਾਂਗੇ, ਅਸੀਂ ਹਰ ਵਰਗ ਦੇ ਲੋਕਾਂ ਦੇ ਮੁੱਦੇ ਚੁੱਕਾਂਗੇ। ਹੁਣ ਕਹਿੰਦੇ ਨੇ ਟੈਕਸ ਲਾਉਣੇ ਨਵੇਂ, ਇੱਕ ਪਾਸੇ ਜੀਐਸਟੀ ਲੈ ਲਿਆ, ਅਠਾਈ ਫੀਸਦੀ ਹਾਈਐਸਟ ਸਲੈਬ ਹੈ, ਇੱਕ ਪਾਸੇ ਜੀਐਸਟੀ ਲੈ ਲਿਆ ਤੇ ਹੁਣ ਕਹਿੰਦੇ ਸਾਡਾ ਖਜ਼ਾਨਾ ਖਾਲੀ ਆ, ਅਸੀਂ ਐਂਟਰਟੇਨਮੈਂਟ ਟੈਕਸ ਲਾਵਾਂਗੇ, ਅਸੀਂ ਪ੍ਰੋਫੈਸ਼ਨਲ ਟੈਕਸ ਲਾਵਾਂਗੇ। ਮੈਂ ਤੁਹਾਨੂੰ ਇੱਥੋਂ ਦੱਸਣਾ ਚਾਹੁੰਦਾ ਵਾਂ ਕਿ ਜਿੰਨੀ ਦੇਰ ਆਮ ਆਦਮੀ ਪਾਰਟੀ ਦੇ ਵੀਹ ਤੇ ਬੈਂਸ ਬੈਂਸਾਂ ਦੇ ਦੋ ਭਰਾ, ਜਿੰਨੀ ਦੇਰ ਅਸੀਂ ਆ, ਅਸੀਂ ਪੰਜਾਬ ਦੇ ਲੋਕਾਂ ਦੇ ਕੋਈ ਟੈਕਸ ਨਹੀਂ ਲੱਗਣ ਦੇਣਾ।
ਇਨਕਲਾਬ,
ਹੁਣ ਇਹ ਦੱਸੋ ਕਿ ਵਪਾਰੀਆਂ ਦੇ, ਕੰਮ ਕਰਨ ਵਾਲੇ ਲੋਕਾਂ ਦੇ ਹਿਤੈਸ਼ੀ ਕੌਣ ਹੈ? ਕਿਸਾਨਾਂ ਦੇ ਹਿਤੈਸ਼ੀ ਕੌਣ ਹੈ? ਅਸੀਂ ਬੋਲਦੇ ਹਾਂ। ਅਜਨਾਲੇ ਮੈਂ ਗਿਆ ਵਾਂ, ਅਮਰਿੰਦਰ ਸਿੰਘ ਵੀ ਗਿਆ, ਕੋਈ ਉਹਨਾਂ ਦਾ ਮੰਤਰੀ ਕਿਸੇ ਕਿਸਾਨ ਖੇਤ ਮਜ਼ਦੂਰ ਦੇ ਘਰ ਅਫਸੋਸ ਨਹੀਂ ਕਰਨ ਗਿਆ। ਮੈਂ ਇੱਕ ਦਿਨ ਠਹਿਰ ਕੇ ਮੋਗੇ ਦਾਦਾ ਤੇ ਪੋਤਾ ਜ਼ਹਿਰ ਖਾ ਕੇ, ਦਾਦਾ ਤਾਂ ਮਰ ਗਿਆ, ਪੋਤਾ ਬਿਮਾਰ ਪਿਆ, ਮੈਂ ਉਹਦੇ ਘਰ ਵਿੱਚ ਗਿਆ। ਮੈਂ ਪਾਦਰੀ ਦੇ ਅਫਸੋਸ ਕਰਨ ਗਿਆ। ਈਸਾਈਆਂ ਦਾ, ਈਸਾਈਆਂ ਨੇ ਇਸ ਦੇਸ਼ ਦੇ ਵਿੱਚ, ਇਸ ਪੰਜਾਬ ਦੇ ਵਿੱਚ ਸਿੱਖਿਆ ਤੇ ਸਿਹਤ ਸੇਵਾਵਾਂ, ਸਕੂਲ ਤੇ ਹਸਪੀਟਲ ਦਿੱਤੇ, ਉਹਨਾਂ ਨੂੰ ਡਰਾਉਂਦੇ ਨੇ ਲੋਕ, ਗੋਲੀਆਂ ਮਾਰਦੇ ਨੇ। ਜਿੱਥੇ ਵੀ ਕਿਤੇ ਭਰਾਓ ਧੱਕਾ ਹੋਊਗਾ, ਅਸੀਂ ਸਾਰੇ ਤੁਹਾਡੇ ਨਾਲ ਪ੍ਰਣ ਕਰਦੇ ਹਾਂ ਕਿ ਹਰ ਫਰਕ ਸਾਨੂੰ ਭਾਵੇਂ ਜੋ ਮਰਜ਼ੀ ਇਲਜ਼ਾਮ ਲਾਈ ਜਾਣ, ਉਹ ਲੈਦਾ, ਸਾਡੀ ਕਾਰਗੁਜ਼ਾਰੀ ਤੁਹਾਨੂੰ ਦੱਸੂਗੀ ਕਿ ਇਹ ਸਾਰੇ ਵਰਗਾਂ ਦੇ ਤੇ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ ਆ, ਨਾ ਕਿ ਜੋ ਸਾਡੇ ਤੇ ਝੂਠੇ ਇਲਜ਼ਾਮ ਲਾਉਂਦੇ ਸੀ। ਇਸ ਲਈ ਭਰਾਓ, ਮੈਂ ਸਮਾਂ ਬਹੁਤ ਹੋ ਗਿਆ, ਮੈਂ ਚੰਡੀਗੜ੍ਹ ਵਾਪਸ ਜਾਣਾ, ਕੱਲ੍ਹ ਨੂੰ ਬਹੁਤ ਸਾਰੇ ਕੰਮ ਨੇ, ਬਹੁਤ ਸਾਰੇ ਪ੍ਰੋਗਰਾਮ ਲਿਖਣੇ। ਦੋ ਗੱਲਾਂ ਮੇਰੀਆਂ ਅੱਛੀ ਤਰ੍ਹਾਂ ਸੁਣ ਲਓ ਤੁਸੀਂ। ਇੱਕ, ਆਪਣੇ ਵੋਲੰਟੀਅਰ ਨੂੰ ਸੁਨੇਹਾ ਦੇਣਾ ਚਾਹੁੰਦਾ, ਜੇ ਸਾਡੇ ਵੋਲੰਟੀਅਰ ਨਾਲ ਕਿਸੇ ਕਾਂਗਰਸੀ ਨੇ, ਕਿਸੇ ਸਰਕਾਰੀ ਮੁਲਾਜ਼ਮ ਨੇ ਕਿਸੇ ਦੇ ਕਹਿਣ ਤੇ ਉਹਨਾਂ ਦੇ ਕੋਈ ਗਲਤ ਕਾਰਵਾਈ ਕੀਤੀ, ਹਾਂ ਇਹ ਯਾਦ ਰੱਖਿਓ, ਆਪਣਾ ਕੇਸ ਠੀਕ ਹੋਣਾ ਚਾਹੀਦਾ, ਆਪਾਂ ਸ਼ਰਮਿੰਦੇ ਨਹੀਂ ਹੋਣਾ ਚਾਹੀਦਾ। ਆਪਣਾ ਕੇਸ ਠੀਕ ਹੋਵੇ, ਕੋਈ ਗਲਤ ਕਾਰਵਾਈ ਕਰੂਗਾ, ਅਸੀਂ ਉਸ ਵੋਲੰਟੀਅਰ ਦੇ ਨਾਲ ਡਟ ਕੇ ਖੜਾਂਗੇ ਤੇ ਇੱਟ ਨਾਲ ਇੱਟ ਵਜਾ ਦਾਂਗੇ ਸਰਕਾਰ ਦੀ, ਤੁਹਾਨੂੰ ਕੁਛ ਨਹੀਂ ਹੋਣਾ। ਦੂਸਰਾ ਮੈਂ ਤੁਹਾਨੂੰ ਕਹਿਣਾ ਕਿ ਸਾਡੀ ਪਾਰਟੀ, ਇਹਦੇ ਕੋਲ ਕੋਈ ਬਹੁਤ ਸਾਧਨ ਨਹੀਂ। ਪਹਿਲਾਂ ਵੀ ਤੁਸੀਂ ਲੋਕਾਂ ਨੇ ਤਕੜੇ ਤਕੜੇ ਮਾਨੂ ਸਾਹਿਬ ਬੈਠੇ ਨੇ, ਜਨਮੇਜਾ ਸਿੰਘ ਸੇਖੋਂ ਕਹਿੰਦੇ ਪੰਜ ਕਰੋੜ ਰੁਪਇਆ ਲਾਇਆ, ਪੂੰਝ ਕੇ ਪਾਸੇ ਕਰਤਾ। ਭਗਵੰਤ ਸਿੰਘ ਮਾਨ ਢੀਂਡਸੇ ਨੇ ਕਹਿੰਦੇ ਜੀ ਖਰੇ ਪੈਂਤੀ ਕਰੋੜ ਰੁਪਇਆ ਲਾਇਆ, ਲੋਕ ਸਭਾ ਪੂੰਝ ਕੇ ਪਾਸੇ ਕਰਤਾ। ਆਹ ਤੁਹਾਡਾ ਅਜ਼ੀਜ਼ ਬੀਬੀ ਜਗੀਰ ਕੌਰ ਮਾਸਟਰ ਆਪਰੇਟਰ ਪੂੰਝ ਕੇ ਪਾਸੇ ਕਰ ਦਿੱਤੀ। ਕਈ ਤਰ੍ਹਾਂ ਦੇ ਲੋਕ ਵੱਡੇ ਪੂੰਝ ਕੇ ਪਰੇ ਕਰਦੇ ਆ। ਮੈਂ ਤੁਹਾਨੂੰ ਸਿਰਫ ਇਹ ਕਹਿਣਾ ਚਾਹੁੰਦਾ ਕਿ ਸਾਡੇ ਤੇ ਭਰੋਸਾ ਰੱਖੋ ਤੁਸੀਂ। ਅਸੀਂ ਸਭ ਕੁਝ ਹੋਰ ਤਾਂ ਨੁਕਸ ਕੋਈ ਕੱਢ ਸਕਦੇ ਤੁਸੀਂ ਸਾਡੇ ਲੋਕਾਂ ਦੇ, ਪਰ ਅਸੀਂ ਤੁਹਾਡੇ ਨਾਲ ਧੋਖਾ ਤੇ ਬੇਈਮਾਨੀ ਨਹੀਂ ਕਰਾਂਗੇ ਜਿੱਦਾਂ ਅਕਾਲੀ ਕਰਦੇ ਨੇ ਤੇ ਜਿੱਦਾਂ ਕਾਂਗਰਸੀ ਕਰਦੇ ਨੇ। ਇਹ ਕੰਮ ਅਸੀਂ ਤੁਹਾਡੇ ਨਾਲ ਨਹੀਂ ਕਰਾਂਗੇ। ਹੁਣੇ ਪੱਤਰਕਾਰ ਮੈਨੂੰ ਪੁੱਛ ਰਹੇ ਸੀ, ਅਖੀਰਲੀ ਗੱਲ ਕਹਿ ਕੇ ਚੱਲਿਆ, ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਕਹਿੰਦਾ ਵਾ ਕਿ ਮੈਂ ਜਬਰ ਵਿਰੋਧੀ ਲਹਿਰ ਸ਼ੁਰੂ ਕਰ। ਮੈਂ ਕਿਹਾ ਛੱਜ ਤਾਂ ਬੋਲੇ ਤੇ ਛਾਨਣੀ ਵੀ ਬੋਲੇ। ਜਿਸ ਬੰਦੇ ਨੇ ਸਾਰੇ ਪੰਜਾਬ ਦੇ ਪੂਰਾ ਜਿਹਨੂੰ ਕਹਿੰਦੇ ਆ ਕਿ ਜਬਰ ਢਾਇਆ, ਝੂਠੇ ਪਰਚੇ ਦਰਜ ਕੀਤੇ, ਸਿਆਸੀ ਕਤਲ ਕਰਾਏ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ, ਹਰ ਕੰਮ ਗਲਤ ਕੀਤਾ, ਧੱਕਾ ਕੀਤਾ, ਮਲੂਕੇ ਨੇ ਚਪੇੜਾਂ ਮਾਰ ਕੇ ਲੜਕੀਆਂ ਨੂੰ ਕੁੱਟਿਆ। ਆ ਇੱਕ ਤੋਤੀ ਸਰਪੰਚ ਸੀ, ਉਹਨੇ ਕੁੜੀਆਂ ਦੇ ਚਪੇੜਾਂ ਮਾਰੀਆਂ, ਸਾਡਿਆਂ ਦਸਤਾਰਾਂ ਲਾਹੀਆਂ, ਸਾਡੇ ਬੰਦਿਆਂ ਨੂੰ ਸੜਕਾਂ ਤੋਂ ਘੜੀਸਿਆ, ਸਾਡੇ ਬੱਚਿਆਂ ਨੂੰ ਟੈਂਕੀਆਂ ਤੇ ਚੜਾਇਆ।